ਜੱਕ ਕੇ ਦਿਖਾਉਂ। ਉਰੇ ਲਾਉਣ ਦੇ ਕੇ ਮੈਂ ਕਿਹਾ ਤੂੰ ਲਾ ਤਾਂ ਚਰੀ ਹੁਣ ਕੀ ਹੋ ਗਿਆ? ਤੂੰ ਆ ਦੇ ਦੇਖ ਹਾਂ ਵੀ ਆਦਾ ਦੇਖ ਹਾਂ ਹਾਂ ਤੂੰ ਵੀ ਆਲਾ ਕੰਮ ਦੇਖ ਕੇ ਨਹੀਂ ਪਹਿਲੇ ਗੱਲ ਕਰ ਬਾਈ ਪਤਾ ਡੇਉ ਦਾ ਮਾਰਨ ਦਾ ਮੈਂ ਰੱਖ ਲੈਣਾ। ਇਹ ਤਾਂ ਕਿਹਾ ਬਾਈ ਕੋਈ ਨਹੀਂ ਮੈਂ ਜੱਕ ਕੇ ਦਿਖਾਉਂ। ਉਰੇ ਲਾਉਣ ਦੇ ਕੇ ਮੈਂ ਕਿਹਾ ਤੂੰ ਲਾ ਤਾਂ ਚਰੀ ਹੁਣ ਕੀ ਹੋ ਗਿਆ? ਨਗਰ ਨਿਗਮ ਵਾਲਿਆਂ ਦਾ ਦੁਕਾਨਦਾਰਾਂ ਦੇ ਨਾਲ ਦੇਖੋ ਕੀ ਪੰਗਾ ਪੈ ਗਿਆ। ਹੱਤਾਂ ਦੇ ਵਿੱਚ ਬੋਰਡ ਚੱਕੀ ਫਿਰਦੇ ਨੇ ਨਗਰ ਨਿਗਮ ਵਾਲੇ ਦੁਕਾਨਦਾਰਾਂ ਦੀਆਂ ਮੁਸ਼ਕਲਾਂ ਵਧ ਚੁੱਕੀਆਂ ਹੋਈਆਂ ਨੇ ਉਹਨਾਂ ਦੇ ਸਿਰ ਤੇ ਇੱਕ ਖਤਰੇ ਦੀ ਘੰਟੀ ਵਾਂਗ ਜਿਹੜਾ ਲੱਗ ਰਿਹਾ ਤਾਂ ਦੱਸ ਦੇ ਨਗਰ ਨਿਗਮ ਦੇ ਅਧਿਕਾਰੀਆਂ ਦੇ ਵੱਲੋਂ ਦੁਕਾਨਦਾਰਾਂ ਨੂੰ ਸਖਤ ਵਾਰਨਿੰਗ ਦਿੱਤੀ ਗਈ ਹੈ ਕਿ ਜੇਕਰ ਤੁਹਾਡਾ ਸਮਾਨ ਦੁਕਾਨ ਤੋਂ ਬਾਹਰ ਹੋਇਆ ਤਾਂ ਅਗਲੀ ਵਾਰ ਸਮਾਨ ਜ਼ਬਤ ਕਰ ਲਿਆ ਜਾਊਗਾ ਨਗਰ ਨਿਗਮ ਦੇ ਅਧਿਕਾਰੀ ਨੇ ਜਿਹੜਾ ਇੱਕ ਸਪੇਅਰ ਪਾਰਟ ਦੀ ਦੁਕਾਨ ਦੇ ਨਾਲ ਦੁਕਾਨਦਾਰ ਦੇ ਨਾਲ ਹੋਈ ਤੂਤੂ ਮਾਮੇ ਦੇ ਵਿੱਚ ਦੁਕਾਨਦਾਰ ਨਗਰ ਨਿਗਮ ਦੇ ਅਧਿਕਾਰੀ ਨੂੰ ਕਹਿੰਦਾ ਕਿ ਤੂੰ ਉਂਗਲ نیچے ਕਰਕੇ ਗੱਲ ਕਰ ਹਾਂ ਤੂੰ ਵੀ ਇਹਦਾ ਕੰਮ ਦੇਖ ਕੇ ਨਹੀਂ ਕੱਲ੍ਹ ਕੱਲ੍ਹ ਗੱਲ ਕਰ ਬਾਈ ਕੱਲ੍ਹ ਕੱਲ੍ਹ ਦੇ ਮਾਰ ਕੇ ਤੈਨੂੰ ਮੈਂ ਰੋਕ ਲੇਗਾ ਇਹ ਤਾਂ ਹੀ ਕਿਹਾ ਬਾਈ ਦਾ ਅਧਿਕਾਰੀ ਦੇ ਬੋਲੋ ਸਖਤਾਈ ਕੀਤੀ ਗਈ ਉਸ ਕਾਰਨ बार-बार ਦੁਕਾਨਦਾਰਾਂ ਨੂੰ ਸਮਝਾਉਂਦੇ ਸਿਗੇ ਤੇ ਫਿਰ ਵੀ ਦੁਕਾਨਦਾਰ ਸਮਾਨ ਆਪਣਾ ਬਾਹਰ ਲਾ ਲੈਂਦੇ ਨੇ ਤਾਂ ਇਸੇ ਕਰਕੇ ਤੋ ਹੋਣਾ ਪਿਆ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਤਾਂ ਇਸੇ ਕਰਕੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਤਾਂ ਇਹ ਵੀ ਇੱਕ ਕਾਰਨ ਬਣ ਜਾਂਦਾ ਤਾਂ ਟ੍ਰੈਫਿਕ ਜਾਮ ਹੋ ਰਿਹਾ ਲੋਕਾਂ ਦਾ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ ਇਸ ਚੀਜ਼ ਜਿਹੜੀ ਹੈ ਟ੍ਰੈਫਿਕ ਦੀ ਅਵਸਥਾ ਵਿਗੜਨ ਦੇ ਕਾਰਨ ਲੋਕ ਵਿਪਰੀਸ਼ਾਨ ਹੋ ਰਹੇ ਨੇ ਨਗਰ ਨਿਗਮ ਦੀ ਟੀਮ ਨੇ ਕਾਫੀ ਜਿਹੜਾ ਦੁਕਾਨਦਾਰਾਂ ਦੇ ਸਮਾਨ ਚੁੱਕਲੇ ਨੇ ਜਿਹੜੇ ਕਿ ਰੋਜ਼ ਰੇੜੀ ਫੜੀਆਂ ਜਿਹੜੇ ਨੇ ਬਾਹਰ ਲਗਾਉਂਦੇ ਨੇ ਵਾਰਨਿੰਗ ਦੇਰ ਦੇ ਬਾਵਜੂਦ ਬਾਹਰ ਜਿਹੜਾ ਸਮਾਨ ਲਗਾਉਂਦੇ ਨੇ ਤਾਂ ਆਪਣਾ ਆਪਣਾ ਵਹੀਕਲ ਜਿਹੜਾ ਆਪਣੀ ਦੁਕਾਨ ਮੂਰੇ ਲਾਉਂਦੇ ਨੇ ਨਗਰ ਨਿਗਮ ਦੀ ਟੀਮ ਨੇ ਵੀ ਦੱਸਿਆ ਪੰਜਾਬ ਸਰਕਾਰ ਵੱਲੋਂ ਸਾਨੂੰ ਆਰਡਰ ਦਿੱਤਾ ਗਿਆ ਅਸੀਂ ਨਾਜਾਇਜ਼ ਇੱਥੇ ਕੋਈ ਐਕਸ਼ਨ ਨਹੀਂ ਲੈਣਾ ਹੈ ਤਾਂ ਟ੍ਰੈਫਿਕ ਦੀ ਅਵਸਥਾ ਬਹੁਤ ਜ਼ਿਆਦਾ ਖਰਾਬ ਹੋ ਰਹੀ ਹੈ ਦਿਨੋ ਦਿਨ ਬਾਜ਼ਾਰਾ ਦੇ ਵਿੱਚ ਟ੍ਰੈਫਿਕ ਬਹੁਤ ਜ਼ਿਆਦਾ ਵੱਧ ਰਿਹਾ ਹੈ ਤਾਂ ਜਿਸ ਕਰਕੇ ਸਾਨੂੰ ਥੋੜੀ ਜਿਹੀ ਜਗ੍ਹਾ ਜੜੀ ਹੈ ਲੋਕਾਂ ਦੇ ਨਿਕਲਣ ਦੇ ਲਈ ਆਉਣ ਜਾਣ ਦੇ ਲਈ ਵੀ ਜਿਹੜਾ ਖਾਲੀ ਕਰਨੀ ਚਾਹੀਦੀ ਹੈ ਤਾਂ ਨਜਾਇਜ਼ ਤਰੀਕੇ ਦੇ ਨਾਲ ਅਸੀਂ ਇੱਥੇ ਕੋਈ ਆਪਣਾ ਡੰਡਾ ਚਲਾਉਣ ਨਹੀਂ ਆਏ ਤਾਂ ਸਾਨੂੰ ਸਰਕਾਰ ਦੇ ਵੱਲੋਂ ਆਰਡਰ ਦਿੱਤਾ ਗਿਆ ਤਾਂ ਨਗਰ ਨਿਗਮ ਦੇ ਅਧਿਕਾਰੀਆਂ ਨੇ ਦੱਸਿਆ ਅਸੀਂ ਜਿਹੜਾ ਬਾਜ਼ਾਰ ਦੇ ਵਿੱਚ ਥਾਂ-ਥਾਂ ਤੇ ਅਸੀਂ ਲੋਕਾਂ ਨੂੰ ਵਾਰਨਿੰਗ ਦੇ ਕੇ ਆਏ ਆ ਪਹਿਲਾਂ ਵੀ ਲੋਕਾਂ ਨੂੰ ਵਾਰਨਿੰਗ ਦਿੱਤੀ ਗਈ ਸੀ ਪਰ ਅੱਜ 60 ਦੁਕਾਨਾਂ ਦਾ ਸਮਾਨ ਜਿਹੜਾ ਚੱਕਿਆ ਗਿਆ ਹੈ ਤਾਂ ਦੁਕਾਨਦਾਰਾਂ ਨੂੰ ਅਪੀਲ ਵੀ ਕੀਤੀ ਹੈ ਅਸੀਂ ਕਿ ਆਪਣਾ ਸਮਾਨ ਦੁਕਾਨ ਤੋਂ ਬਾਹਰ ਨਾ ਰੱਖਣ ਤਾਂ ਕਿ ਆਣ ਜਾਣ ਵਾਲੇ ਲੋਕਾਂ ਨੂੰ ਕੋਈ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਨਾ ਕਰਨਾ ਪਵੇ ਸਾਮ ਉਹ ਸਾਰੇ ਚੱਕ ਚੱਕ ਦਿੱਤੇ ਡਾਕਟਰ ਬੀਨਾ ਉਹ ਜਿੱਕੋ ਮੇਰੇ ਸਾਰੇ ਚੱਕੇ ਹੋਏ ਆ ਸਾਰੇ ਚੱਕੇ ਆ ਪਿੱਛੇ ਕਿਹਦੇ ਪਿੱਛੇ ਕਿਹਦੇ ਆ ਉਹ ਸਾਰਾ ਕੈਂਟਰ ਪਰ ਆ ਤੂੰ ਮੈਨੂੰ ਮੇਰੀ ਡਿਊਟੀ ਨਾ ਛੁਡਾ ਮੇਰਾ ਕੰਮ ਦੇਖ ਕੇ ਮੈਂ ਰੱਖੂਗਾ ਤੂੰ ਆਦਾ ਦੇਖ ਗੱਲ ਕਰ ਵੀ ਆਦਾ ਦੇਖ ਹਾਂ ਤੂੰ ਵੀ ਆਦਾ ਕੰਮ ਦੇਖ ਕੇ ਤੈਨੂੰ ਮੈਂ ਡਰੋ ਦਾ ਮਾਰ ਕੇ ਤੈਨੂੰ ਮੈਂ ਰੱਖੂਗਾ ਤਾਂ ਹੀ ਕਹਿੰਦਾ ਭਾਈ ਹੁਣ ਤੂੰ ਕੋਈ ਨਹੀਂ ਤੇਰੀ ਡਿਊਟੀ ਨਹੀਂ ਐਵੇਂ ਜਾ ਉਹ ਤੇਰੀ ਤੂੰ ਮੇਨੇ ਇੰਦੀ ਕਰਾ ਲਈ ਜਿਹੜੀ ਕਰਾਉਣੀ ਹੋਈ ਕੌਣ ਜਾਣ ਕੋਈ ਨਹੀਂ ਦੇਖੋ ਮੈਂ ਕਰੀ ਨਹੀਂ ਹੁਣ ਦੇਖ ਚੱਲ ਕੋਈ ਨਹੀਂ ਚਰਮ ਨਾ ਆਹ ਚਾਹ ਤੱਕ ਲੈ ਜਮ ਲੈ ਜੋਂਗੇ ਬੋਟ ਚੱਕ ਕੇ ਹੁਣ ਜਾਂ ਫਿਰ ਤੂੰ ਲਾ ਕੇ ਦਿਖਾਈ ਤੈਨੂੰ ਮੈਂ ਦਿਖਾਉਂਗਾ ਚੱਕ ਕੇ ਲਾ ਫਿਰ ਛੱਡ ਦੇ ਬਾਈ ਛੱਡ ਦੇ ਛੱਡ ਦੇ ਛੱਡ ਦੇ ਖੜ ਦੇ ਖੜ ਜਾ ਮਤਾ ਜਸ ਬੈਂਚ ਨਾ ਮੈਂ ਆ ਜਾ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ